ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਅਕਸਰ ਹੀ ਭੀੜ ਭੜੱਕੇ ਵਾਲੀ ਥਾਂ ਜਿਵੇਂ ਕਿ ਬੱਸ ਸਟੈਂਡ ਜਾਂ ਰੇਲਵੇ ਸਟੇਸ਼ਨ ਦੀ ਹੀ ਗੱਲ ਕਰ ਲਈਏ ਤਾਂ ਮਾਵਾਂ ਵੱਲੋਂ ਆਪਣੇ ਬੱਚਿਆਂ ਨੂੰ ਦੁੱਧ ਪਿਲਾਉਣ ਦੇ ਵਿੱਚ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਸੋ ਇਹਨਾਂ ਮੁਸ਼ਕਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਨਾਭਾ ਦੇ ਰੋਟਰੀ ਕਲੱਬ ਗ੍ਰੇਟਰ ਦੇ ਗੁਰਦੇਵ ਸਿੰਘ ਮਾਨ ਵੱਲੋਂ, ਜਿਨ੍ਹਾਂ ਨੂੰ ਆਪਾਂ ਦੇਵ ਮਾਨ ਵੀ ਕਹਿੰਦੇ ਆ, ਉਹਨਾਂ ਵੱਲੋਂ ਸਾਂਝੇ ਤੌਰ ਤੇ ਇੱਕ ਬੇਬੀ ਫੀਡਿੰਗ ਕੇਂਦਰ ਨਾਭਾ ਦੇ ਬੱਸ ਸਟੈਂਡ ਦੇ ਵਿੱਚ ਖੋਲ੍ਹਿਆ ਗਿਆ, ਜੋ ਕਿ ਪੰਜਾਬ ਦਾ ਗੈਰ ਸਰਕਾਰੀ ਬੇਬੀ ਫੀਡਿੰਗ ਕੇਂਦਰ ਹੈ। ਗੁਰਦੇਵ ਸਿੰਘ ਮਾਨ ਵੱਲੋਂ ਇਹ ਗੱਲ ਕਹੀ ਗਈ ਕਿ ਇਸ ਤੋਂ ਪਹਿਲਾਂ ਵੀ ਇੱਕ ਬੇਬੀ ਫੀਡਿੰਗ ਕੇਂਦਰ ਖੋਲ੍ਹਿਆ ਗਿਆ ਸੀ, ਜੋ ਕਿ ਨਾਭਾ ਦੇ ਵਿੱਚ ਹੀ ਪਟਿਆਲਾ ਗੇਟ ਵਾਲੇ ਬੱਸ ਸਟੈਂਡ ਦੇ ਵਿੱਚ ਖੋਲ੍ਹਿਆ ਗਿਆ। ਹੁਣ ਇਹ ਦੂਸਰਾ ਗੈਰ ਸਰਕਾਰੀ ਬੇਬੀ ਫੀਡਿੰਗ ਕੇਂਦਰ ਹੈ ਜੋ ਕਿ ਨਾਭਾ ਦੇ ਮੇਨ ਬੱਸ ਸਟੈਂਡ ਦੇ ਵਿੱਚ ਖੋਲ੍ਹਿਆ ਗਿਆ। ਸੋ ਇਸ ਉਪਰਾਲੇ ਦੀ ਮਹਿਲਾਵਾਂ ਵੱਲੋਂ ਸ਼ਲਾਘਾ ਕੀਤੀ ਜਾ ਰਹੀ ਹੈ। ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਮਾਵਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਪਰ ਹੁਣ ਬੇਬੀ ਫੀਡਿੰਗ ਕੇਂਦਰ ਖੁੱਲ੍ਹਣ ਕਰਕੇ ਮਾਵਾਂ ਆਪਣੇ ਬੱਚਿਆਂ ਨੂੰ ਇਹਨਾਂ ਕੇਂਦਰਾਂ ਦੇ ਵਿੱਚ ਦੁੱਧ ਪਿਲਾ ਸਕਦੀਆਂ ਨੇ ਤੇ ਬੱਚੇ ਭੁੱਖੇ ਨਹੀਂ ਰਹਿਣਗੇ। ਇੱਕ ਨਿਵੇਕਲਾ ਉਪਰਾਲਾ ਹੈ ਤੇ ਮਹਿਲਾਵਾਂ ਵੱਲੋਂ ਇਸ ਉਪਰਾਲੇ ਦੀ ਸ਼ਲਾਘਾ ਵੀ ਕੀਤੀ ਗਈ ਹੈ। ਦੂਸਰੇ ਪਾਸੇ ਗੁਰਦੇਵ ਸਿੰਘ ਦੇਵ ਮਾਨ ਵੱਲੋਂ ਇਹ ਗੱਲ ਕਹੀ ਗਈ ਕਿ ਇਹ ਪੰਜਾਬ ਦਾ ਦੂਸਰਾ ਗੈਰ ਸਰਕਾਰੀ ਬੇਬੀ ਫੀਡਿੰਗ ਪੁਆਇੰਟ ਬਣਾਇਆ ਗਿਆ। ਇਹ ਦੋਵੇਂ ਨਾਭੇ ਦੇ ਵਿੱਚ ਹੀ ਹਨ, ਪਹਿਲਾ ਨਾਭਾ ਦੇ ਪਟਿਆਲਾ ਗੇਟ ਦੇ ਬੱਸ ਸਟੈਂਡ ਵਿੱਚ ਤੇ ਦੂਸਰਾ ਨਾਭਾ ਦੇ ਮੇਨ ਬੱਸ ਸਟੈਂਡ ਵਿੱਚ ਬਣਾਇਆ ਗਿਆ। ਉਹਨਾਂ ਕਿਹਾ ਕਿ ਮਾਵਾਂ ਨੂੰ ਆਪਣੇ ਬੱਚਿਆਂ ਨੂੰ ਦੁੱਧ ਪਿਲਾਉਣ ਵਿੱਚ ਕਾਫੀ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਜਿਸ ਨੂੰ ਧਿਆਨ ਵਿੱਚ ਰੱਖਦਿਆਂ ਰੋਟਰੀ ਕਲੱਬ ਗ੍ਰੇਟਰ ਦੇ ਸਹਿਯੋਗ ਨਾਲ ਇਹ ਬੇਬੀ ਫੀਡਿੰਗ ਪੁਆਇੰਟ ਜਿਹੜੇ ਨੇ ਬਣਾਏ ਗਏ ਨੇ। ਇਸ ਮੌਕੇ ਤੇ ਰੋਟਰੀ ਕਲੱਬ ਨਾਭਾ ਗ੍ਰੇਟਰ ਦੇ ਅਹੁਦੇਦਾਰਾਂ ਵੱਲੋਂ ਵੀ ਇਹ ਗੱਲ ਕਹੀ ਗਈ ਹੈ ਕਿ ਅਸੀਂ ਇਹ ਕੇਂਦਰ ਇਸ ਲਈ ਬਣਾਏ ਤਾਂ ਕਿ ਮਾਵਾਂ ਵੱਲੋਂ ਆਪਣੇ ਬੱਚਿਆਂ ਨੂੰ ਦੁੱਧ ਪਿਲਾਉਣ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਮੁਸ਼ਕਲ ਨਾ ਆਵੇ। ਅਜਿਹੀ ਜਾਣਕਾਰੀ ਦੇ ਲਈ ਜੁੜੇ ਰਹੋ Sky News Punjab ਦੇ ਨਾਲ।
ਨਾਭਾ ਬੱਸ ਸਟੈਂਡ 'ਤੇ ਅਸੀਂ ਇੱਕ ਨਿਵੇਕਲੀ ਕਿਸਮ ਦੀ ਪਹਿਲ ਜਿਹੜੀ ਹੈ ਜੀ ਕੀਤੀ ਆ। ਇਸ ਤੋਂ ਪਹਿਲਾਂ ਅਸੀਂ ਪਟਿਆਲਾ ਗੇਟ ਨਾਭਾ ਵੀ ਇਹ ਪਹਿਲ ਕੀਤੀ ਸੀ ਔਰ ਮੈਂ ਰੋਟਰੀ ਕਲੱਬ ਗ੍ਰੇਟਰ ਨਾਭਾ ਦਾ ਬਹੁਤ ਬਹੁਤ ਧੰਨਵਾਦ ਕਰਦਾ, ਲਲਿਤ ਜੀ, ਸਮੁੱਚੀ ਟੀਮ ਦਾ, ਪ੍ਰੈਜ਼ੀਡੈਂਟ ਸਾਹਿਬ, ਮੈਂਬਰ ਸਾਹਿਬਾਨ ਦਾ, ਕਿ ਇਹਨਾਂ ਦੇ ਸਹਿਯੋਗ ਦੇ ਨਾਲ ਇਹ ਕਾਰਜ ਦਾ ਆਰੰਭ ਕੀਤਾ ਜੀ। ਇਹ ਬੇਬੀ ਫੀਡਿੰਗ ਪੁਆਇੰਟ ਹੈ ਜੀ, ਯਾਨੀ ਕਿ ਮਾਂ ਆਪਣੇ ਬੱਚੇ ਨੂੰ ਦੁੱਧ ਅਗਰ ਪਿਆਉਣਾ ਚਾਹੁੰਦੀ ਹੈ, ਬੱਸ ਸਟੈਂਡ 'ਤੇ ਹੈ, ਉਹ ਬੈਠੀ ਹੈ, ਤਾਂ ਤੁਸੀਂ ਆਪ ਸੋਚ ਕੇ ਦੇਖੋ ਕਿ ਕਿਵੇਂ ਮਹਿਸੂਸ ਹੁੰਦਾ ਹੋਊਗਾ ਜੀ, ਕਿਉਂਕਿ ਪਬਲਿਕ ਪੁਆਇੰਟ ਹੈ ਜੀ, ਲੋਕ ਬਹੁਤ ਹੁੰਦੇ ਨੇ। ਤਾਂ ਇਸ ਕਰਕੇ ਮਾਂ ਆਪਣੇ ਬੱਚੇ ਨੂੰ ਦੁੱਧ ਨਹੀਂ ਪਿਆ ਸਕਦੀ। ਇਹ ਅਸੀਂ ਪੁਆਇੰਟ ਇਸ ਕਰਕੇ ਬਣਾਇਆ ਕਿ ਜਦੋਂ ਵੀ ਮਾਂ ਆਪਣੇ ਬੱਚੇ ਨੂੰ ਲੈ ਕੇ ਬੱਸ ਸਟੈਂਡ 'ਤੇ ਆਉਂਦੀ ਹੈ ਤਾਂ ਆਪਣੇ ਬੱਚੇ ਨੂੰ ਆਰਾਮ ਨਾਲ ਅੰਦਰ ਬਹਿ ਕੇ ਦੁੱਧ ਪਿਆ ਸਕਦੀ ਹੈ, ਜਿਹਦੇ ਨਾਲ ਸੇਫਟੀ ਪੁਆਇੰਟ ਵੀ ਹੈ ਜੀ। ਔਰ ਬੱਚਾ ਅਗਰ ਭੁੱਖਾ, ਬੱਚਾ ਅਗਰ ਰੋ ਰਿਹਾ ਤਾਂ ਉਹ ਬੱਚਾ ਜਿਹੜਾ ਜੀ ਉਹ ਚੁੱਪ ਕਰ ਜਾਊ, ਕਿਉਂਕਿ ਉਹਨੂੰ ਮਾਂ ਦੁੱਧ ਦੀ ਲੋੜ ਹੈ। ਤੇ ਇਹ ਇੱਕ ਨਿਵੇਕਲੀ ਕਿਸਮ ਦੀ ਇਹ ਪਹਿਲ ਹੈ ਜਿਹੜੀ ਅਸੀਂ ਪੂਰੇ ਨਾਭਾ ਦੇ ਜਿਹੜੇ ਬਾਕੀ ਵੀ ਬੱਸ ਸਟੈਂਡ ਨੇ ਉੱਥੇ ਵੀ ਕਰਾਂਗੇ। ਔਰ ਇਹਦੇ ਵਿੱਚ ਰੋਟਰੀ ਕਲੱਬ ਨਾਭਾ ਗ੍ਰੇਟਰ ਦੀ ਇਹ ਬਹੁਤ ਸੁਚੱਜਾ ਕੰਮ ਹੈ ਜੀ। ਬਹੁਤ ਤਾਰੀਫ ਮੈਂ ਕਰਦਾ ਕਿ ਸਾਰੀ ਟੀਮ ਜਿਹੜੀ ਹੈ ਮਿਲ ਕੇ ਕੰਮ ਕਰ ਰਹੀ ਹੈ। ਨਾਭਾ ਦੇ ਵਿੱਚ ਅਲੱਗ-ਅਲੱਗ ਪੁਆਇੰਟਾਂ 'ਤੇ ਜਿੱਥੇ ਵੀ ਅਸੀਂ ਇਹਨਾਂ ਦੀ ਡਿਊਟੀ ਲਾਈ, ਇਹਨਾਂ ਨੇ ਬਹੁਤ ਹੀ ਤਨਦੇਹੀ ਨਾਲ ਸਾਰੀਆਂ ਡਿਊਟੀਆਂ ਨਿਭਾਈਆਂ ਨੇ। ਇਹ ਡਿਊਟੀ ਵੀ ਬਹੁਤ ਅੱਛੇ ਤਰੀਕੇ ਨਾਲ ਇਹਨਾਂ ਨਿਭਾਈ ਹੈ। ਮੈਂ ਸਮੁੱਚੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜੀ।
ਮਾਈਂਡ ਦੇ ਵਿੱਚ ਕਿਵੇਂ ਆਇਆ ਕਿ ਇਸ ਤਰ੍ਹਾਂ ਉਪਰਾਲਾ ਕਰਨਾ?
ਬੇਸਿਕਲੀ ਲਲਿਤ ਜੀ ਇੱਕ ਦਿਨ ਮੇਰੇ ਕੋਲ ਬੈਠੇ ਸੀ, ਅਸੀਂ ਆਪ ਡਿਸਕਸ ਕਰਨ ਲੱਗ ਗਏ ਤਾਂ ਗੱਲ ਚੱਲੀ ਬੱਸ ਸਟੈਂਡ ਦੀ ਕਿ ਬੱਸ ਸਟੈਂਡ ਬਹੁਤ ਅੱਛੇ ਬਣ ਰਹੇ ਨੇ ਨਾਭੇ ਦੇ ਔਰ ਸਾਰੇ ਸਮਾਜ ਸੇਵੀਆਂ ਦੇ ਸਹਿਯੋਗ ਦੇ ਨਾਲ। ਤਾਂ ਇਹਨਾਂ ਨੇ ਗੱਲ ਕੀਤੀ ਵੀ ਇੱਕ ਮੇਰੇ ਮਨ 'ਚ ਆਈਡੀਆ ਹੈਗਾ ਕਿ ਅਗਰ ਬੇਬੀ ਫੀਡਿੰਗ ਪੁਆਇੰਟ ਬਣਾਇਆ ਜਾਵੇ। ਮੈਂ ਕਿਹਾ ਜੀ ਬਿਲਕੁਲ, ਇਹ ਤਾਂ ਬਹੁਤ ਅੱਛੀ ਗੱਲ ਹੈ ਜੀ। ਸੋ ਇਹਨਾਂ ਨੇ ਆਈਡੀਆ ਮੈਨੂੰ ਦੱਸਿਆ, ਫਿਰ ਅਸੀਂ ਡਿਸਕਸ ਕਰਕੇ ਕਿ ਕਿਵੇਂ ਹੋਣਾ ਚਾਹੀਦਾ, ਕਿੱਥੇ ਬਣਾਉਣਾ ਚਾਹੀਦਾ, ਕਿਹੜਾ ਪੁਆਇੰਟ ਰੱਖੀਏ, ਉਹ ਡਿਸਕਸ ਕਰਕੇ ਅਸੀਂ ਸਾਰਾ ਫਾਈਨਲ ਕੀਤਾ। ਪਹਿਲਾ ਅਸੀਂ ਬੇਬੀ ਫੀਡਿੰਗ ਪੁਆਇੰਟ ਜਿਹੜਾ ਜੀ ਉਹ ਪਟਿਆਲਾ ਗੇਟ ਨਾਭਾ ਬਣਾਇਆ। ਦੂਜਾ ਬੇਬੀ ਫੀਡਿੰਗ ਪੁਆਇੰਟ ਜਿਹੜਾ ਅਸੀਂ ਨਾਭੇ ਦਾ ਮੇਨ ਬੱਸ ਸਟੈਂਡ ਜਿਹੜਾ ਜੀ ਉੱਥੇ ਬਣਾਇਆ। ਔਰ ਇਹਦੇ ਵਿੱਚ ਅਸੀਂ ਤਬਦੀਲੀ ਕੀਤੀ ਹੈ, ਜਿਹੜੀ ਹੁਣ ਇਹਦੀ ਆਹ ਸ਼ੀਟ ਹੈ ਜੀ, ਇਹ ਜਿਹੜੀ ਹੈ ਜੀ ਹੁਣ ਬਹੁਤ ਅੱਛੀ ਲੱਗ ਗਈ ਹੈ ਔਰ ਇਹਦਾ ਕੰਮ ਜਿਹੜਾ ਪ੍ਰੋਪਰ ਅੱਛੇ ਤਰੀਕੇ ਨਾਲ ਕੀਤਾ। ਇਹ ਕਈ ਸਾਲ ਜਿਹੜਾ ਜੀ ਇਹ ਖਰਾਬ ਨਹੀਂ ਹੋਊਗਾ ਔਰ ਭੈਣਾਂ ਵਾਸਤੇ, ਉਹ ਮਾਤਾਵਾਂ ਵਾਸਤੇ ਇਹ ਬਹੁਤ ਇੱਕ ਕਾਰਗਰ ਸਾਬਤ ਹੋਊਗਾ ਔਰ ਜਿਨ੍ਹਾਂ ਨੂੰ ਮਾਂ ਲੈ ਕੇ ਗੋਦੀ 'ਚ ਸਫ਼ਰ ਕਰਦੀ ਹੈ, ਉਹਨਾਂ ਵਾਸਤੇ ਵੀ ਇਹ ਬਹੁਤ ਅੱਛਾ ਕਾਰਗਰ ਸਾਬਤ ਹੋਊਗਾ ਜੀ। ਸੋ ਇੱਕ ਨਿਮਾਣੀ ਜਿਹੀ ਕੋਸ਼ਿਸ਼ ਆ, ਮੈਨੂੰ ਉਮੀਦ ਹੈ ਕਿ ਪੰਜਾਬ ਦੇ ਲੋਕ ਇਸ ਗੱਲ ਨੂੰ ਪਸੰਦ ਕਰਨਗੇ ਜੀ।
ਇਹ ਉਪਰਾਲਾ ਜੀ ਬੇਸਿਕਲੀ ਵੂਮੈਨ ਨੂੰ ਸਮਰਪਿਤ ਹੈ ਜੀ। ਅਸੀਂ ਮਹਿਲਾਵਾਂ ਦੇ ਲਈ ਜਿੰਨੀ ਕੁ ਇੰਡੀਪੈਂਡੈਂਸ, ਜਿੰਨੀ ਕੁ ਉਹਨਾਂ ਨੂੰ ਸੁਵਿਧਾ ਦੇ ਸਕਦੇ ਹਾਂ, ਉਹਦੇ 'ਤੇ ਲੱਗੇ ਹੋਏ ਹਾਂ ਜੀ। ਪਹਿਲਾਂ ਅਸੀਂ ਲੇਡੀਜ਼ ਔਰ ਜੈਂਟਸ ਦੇ ਬਾਥਰੂਮ ਜਿਹੜੇ ਨੇ ਪਟਿਆਲਾ ਗੇਟ ਵਿਖੇ, ਉਹ ਵੀ ਕਲੱਬ ਮੇਨਟੇਨ ਕਰ ਰਿਹਾ ਅਤੇ ਦੋ ਹੁਣ ਅਸੀਂ ਬੇਬੀ ਫੀਡਿੰਗ ਪੁਆਇੰਟ ਬਣਾਤੇ ਔਰ ਆਉਣ ਵਾਲੇ ਦਿਨਾਂ 'ਚ ਰੇਲਵੇ ਸਟੇਸ਼ਨ ਔਰ ਹੋਰ ਵੀ ਕਿਤੇ ਪਬਲਿਕ ਪਲੇਸ ਦੇ ਉੱਤੇ ਅਸੀਂ ਇਸ ਤਰ੍ਹਾਂ ਦੇ ਇਹ ਉਪਰਾਲੇ ਕਰਾਂਗੇ ਤਾਂ ਕਿ ਮਹਿਲਾਵਾਂ ਨੂੰ ਜਿਹੜੀ ਸੁਰੱਖਿਅਤ ਔਰ ਸਿਹਤਮੰਦ ਕੀਤਾ ਜਾ ਸਕੇ।
ਬਹੁਤ ਵਧੀਆ ਉਪਰਾਲਾ ਹੈ ਜੀ। ਅੱਜ ਕੱਲ੍ਹ ਜੇ ਜਿਵੇਂ ਚੱਲਦਾ ਪਿਆ ਦੇਖ ਲਓ, ਹਰੇਕ ਬੰਦੇ ਦੀ ਕਿੱਦਾਂ ਦੀ ਨੀਤ ਆ, ਹੈ ਨਾ? ਆਪਣੇ ਬੱਚੇ ਨੂੰ ਦੁੱਧ ਪਿਆਉਂਦੀ ਆ ਮਾਂ, ਕੋਈ ਕਿਵੇਂ ਦੇਖਦਾ, ਕੋਈ ਕਿਵੇਂ ਦੇਖਦਾ। ਇਸ ਕਰਕੇ ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਬਣਾਈ ਜਗ੍ਹਾ। ਪਾਸੇ ਬੈਠ ਕੇ ਆਪਣੇ ਬੱਚੇ ਨੂੰ ਹੀਟ ਕਰ ਸਕਦਾ ਬੱਚੇ ਨੂੰ ਦੁੱਧ ਪਿਆ ਸਕਦੇ ਆ।
ਕਿਉਂਕਿ ਆਪਾਂ ਸਫ਼ਰ ਦੇ ਦੌਰਾਨ ਹੁੰਦਾ ਤਾਂ ਬੱਚੇ ਨੂੰ ਭੁੱਖ ਵੀ ਲੱਗਦੀ ਹੈ, ਕਿਵੇਂ ਦੇਖਦੇ?
ਹਾਂਜੀ। ਹਾਂਜੀ, ਭੁੱਖ ਵੀ ਲੱਗਦੀ ਆ। ਹਾਂਜੀ ਹਾਂਜੀ, ਬਹੁਤ ਵਧੀਆ ਗੱਲ ਆ ਇਹ ਇੱਥੇ ਕੈਬਨ ਬਣਾਇਆ ਜਿਹੜਾ।
ਇਸ ਤਰ੍ਹਾਂ ਦੇ ਬਣਨੇ ਚਾਹੀਦੇ ਨੇ ਹੋਰ ਵੀ ਪੁਆਇੰਟ।
ਹਾਂਜੀ ਹਾਂ, ਹੋਰ ਵੀ ਚਾਹੀਦੇ ਨੇ ਵੈਸੇ ਬਣਨੇ, ਸਾਰੇ ਪਾਸੇ ਜਗ੍ਹਾ ਹੋਣੀ ਚਾਹੀਦੀ, ਪਰ ਬਹੁਤ ਵਧੀਆ ਗੱਲ ਆ।